PB 12 area ਤੇ ਪਿੰਡ ਮੇਰਾ ਮਾਲਾ, ਮੈਂ ਸਿਰੇ ਦਾ ਸ਼ਰੀਫ, ਪਤਾ ਪਿੰਡ ਚੋਂ ਕਰਾ ਲਾ।
ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਬਈ ਸਾਰਿਆਂ ਦੇ? ਬਾਈ ਮੋਸਮ ਹੋਇਆ ਵਾ 2 ਦਿਨ ਤੋਂ ਖਰਾਬ ਜ਼ਿਆਦਾ, ਦੇਖ ਸਕਦੇ ਆ ਤੁਸੀਂ, ਮੋਸਮ ਜ਼ਿਆਦਾ ਖਰਾਬ ਹੋਇਆ ਵਾ। 2 ਦਿਨ ਹੋ ਗਏ ਮੀਂਹ ਲਗਾਤਾਰ ਪੈ ਰਿਹਾ, ਬਸ ਸਾਰੀ ਦਿਹਾੜੀ ਮੀਂਹ ਪਈ ਜਾਂਦਾ, ਮੋਸਮ ਸਾਰਾ ਬਰਬਾਦ ਹੋਇਆ ਪਿਆ। ਬਾਈ ਨੂੰ ਮਿਲੋ। ਬਾਈ, ਸਤਿ ਸ੍ਰੀ ਅਕਾਲ।
ਪੂਰਾ ਬੁਰਾ ਹਾਲ ਕਰਿਆ ਪਿਆ, 3 ਦਿਨ ਹੋ ਗਏ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਜਿਵੇਂ ਨਾ ਬਾਹਰਲੇ ਇਲਾਕੇ, ਠੰਡੇ ਇਲਾਕੇ 'ਚ ਨਹੀਂ ਹੁੰਦਾ ਹੈਗਾ, ਵੀ ਅੰਦਰ ਵੜੇ ਰਹੋ।
ਹਾਂ।
ਅੰਦਰ ਦਾ ਬਾਈ ਆਹੀ ਕੰਮ ਰਿਹਾ।
ਉਹੀ ਕੰਮ ਹੋਇਆ ਵਾ ਅੱਜ ਫੇਰ ਉਦਾਂ ਦਾ ਹੀ ਗੱਲ ਆ। ਦੇਖ ਲਓ ਤੁਸੀਂ, ਦਿਖਦਾ ਕੁਛ ਨਹੀਂ ਹੈਗਾ, ਧੁੰਦ ਜੀ ਪਈ ਵੀ, ਬੱਦਲ ਹੋਇਆ ਵਾ ਪੂਰਾ ਐਨ।
ਹਾਂ, ਪਹਿਲਾਂ ਸੁੱਕੀ ਠੰਡ ਤੀ, ਹੁਣ ਗਿੱਲੀ ਹੋਈ ਆ।
ਹਾਂ, ਹੁਣ ਠੰਡ, ਚੱਲ ਠੰਡ ਤਾਂ ਠੀਕ ਆ, ਪਰ ਹੁਣ ਜਿਹੜਾ ਮੀਂਹ ਪਈ ਜਾਂਦਾ ਇਹ ਕੰਮ ਖਰਾਬ ਕਰਦਾ ਥੋੜ੍ਹਾ ਜਿਹਾ ਨਾ।
ਹਾਂ।
ਮੋਸਮ ਖਰਾਬ ਹੋ ਗਿਆ।
ਤੇ ਬਾਈ ਧੁੰਦਾਂ ਪਈਆਂ ਵੀ ਤੀਆਂ ਹੈਗੀਆਂ, ਇਹ ਪਹਿਲੀ ਆ ਪਹਿਲੀ ਧੁੰਦ ਆ।
ਠੰਡੇ ਨਹੀਂ ਪਈ? ਹਾਂ, ਹੁਣ ਧੁੰਦ ਜੀ ਮਾੜੀ ਜੀ ਪੈਣ ਲੱਗੀ ਆ, ਦੇਖੋ।
ਪਹਿਲੀ ਅੱਜ ਦੀ।
ਹਾਂ, ਦੂਰ ਦੂਰ ਤੱਕ ਥੋੜ੍ਹਾ ਜਿਹਾ ਹੋਣ ਲੱਗਿਆ ਵੀ ਕੁਛ ਦਿਖਦਾ ਘੱਟ ਹਨਾ।
ਹਾਂ।
ਨਹੀਂ ਤਾਂ ਧੁੰਦ ਵੀ ਨਹੀਂ ਪਈ, ਠੰਡ ਵੀ ਨਹੀਂ ਪਈ। ਹੁਣ ਚਲੋ ਠੰਡ ਵੀ ਹੋ ਗਈ ਥੋੜ੍ਹੀ ਜੀ।
ਤੇ ਬਾਕੀ ਆਪਣੇ kabutar ਆਂ ਦਾ ਸ਼ੌਂਕ ਆ ਜਿਹੜਾ, kabutar ਆਂ ਦਾ ਬਾਈ, ਅਸੀਂ ਦਾਣੇ ਮਤਲਬ ਮਸੀਂ ਆ ਕੇ ਛਤਰੀ ਲੈ ਕੇ ਦੋ ਵਾਰ ਪਾ ਕੇ ਗਿਆ।
ਅੱਛਾ, ਅੰਦਰੇ ਪਾਤੇ।
ਖੁੱਡੇ 'ਚ ਬੈਠ ਗਿਆ।
ਨਾ ਨਾ, ਵਧੀਆ, ਠੀਕ ਆ।
ਨਾ।
ਹਾਂ, ਚਾਹੀਦਾ ਤਾਂ ਐਂ ਆ ਫਿਰ ਸਾਲਾ ਠੰਡ 'ਚ ਕੰਮ ਔਖਾ ਨਾ। ਠੰਡ ਦਾ ਵੀ ਕੋਈ ਚੱਕਰ, ਠੰਡ ਜਿੰਨੀ ਮਰਜ਼ੀ ਪਈ ਜਾਵੇ, ਮੀਂਹ ਕੰਮ ਖਰਾਬ ਕਰਦਾ।
ਮੀਂਹ ਨੇ ਕਰਿਆ।
ਆ ਜਿਹੜਾ ਮੀਂਹ ਪੈ ਜਾਂਦਾ ਨਾ।
ਤੇ ਕਈਆਂ ਦੇ ਬਾਈ ਖੁੱਡੇ ਦੀ ਵਾਛੜ ਵੀ ਆ ਜਾਂਦੀ ਆ।
ਹਾਂ, ਸਹੀ ਗੱਲ ਆ।
ਮਸਾਲਾ ਸੁਲਾ ਜਿਹਾ ਲਾਇਆ ਵਾ ਤਾਂ, ਪਰ ਮੀਂਹ ਇੰਨਾ ਪਹਿਲਾਂ ਪਹਿਲਾਂ ਵਿੱਚ ਨੂੰ ਬਹੁਤ ਪਿਆ।
ਹਾਂ।
ਹੈਂ, ਸਵੇਰੇ ਸਵੇਰੇ। ਫਿਰ ਉਹਤੇ ਬਾਅਦ ਜਾਣੀ ਕਿ ਥੰਮ ਗਿਆ ਤਾਂ ਵਧੀਆ।
ਹਾਂ, ਜਿਹੜੀ ਆ ਸਿਵੜ ਸਿਵੜ ਜੀ ਹੋਈ ਜਾਂਦੀ ਹੈ ਨਾ, ਕਣਮਣ ਕਣੀ ਜੀ, ਇਹ ਸਾਲੀ ਖਰਾਬ ਕਰਦੀ ਆ, ਹੋਰ ਕੁਛ ਨਹੀਂ ਹੈਗਾ।
ਆਹ ਭੰਨ ਦੇਣਾ ਯਾਰ ਉਹ।
ਹੈਂ, ਇਹਨੂੰ ਆਪਾਂ ਚੱਕ ਕੇ ਨਾ ਸਾਲੇ ਨੂੰ ਤੋੜ ਜਾਲੇ ਲੈ, ਇਹਨੂੰ ਜਾਲੇ ਲੈਣਾ ਸਾਲੇ ਨੂੰ।
ਆਪੇ ਫੁੱਟ ਜਾਣਾ।
ਹਾਂ, ਕੁਲਵੀਰ ਵੀ ਕਹਿੰਦਾ ਤਾਂ, ਕਹਿੰਦਾ ਜਾਲ ਲਿਓ ਸਾਲੇ ਨੂੰ, ਕਿਆ ਕਰਨਾ।
ਕੰਮ ਆਉਣਾ ਇਹ, ਮੈਂ ਕਿਹਾ।
ਹਾਂ, ਇਹ ਵੀ ਗੱਲ ਠੀਕ ਹੈ ਤੇਰੀ।
ਇੱਥੇ ਬਾਲ ਲੈਣਾ।
ਹਾਂ, ਲੋਹੜੀ ਨੂੰ ਇਹ ਬਾਲ ਲੈਣਾ ਇਹ। ਹੋਰ ਤਾਂ ਕਿਆ ਕੰਮ ਦੇਣਾ ਇਹਨੇ ਹੁਣ, ਖਰਾਬ ਹੋ ਗਿਆ ਨਾ ਸੰਦੂਕ ਇਹ। ਨਾਲੇ ਸਾਫ਼ ਸਫਾਈ ਕਰ ਲੂੰਗਾ ਥੋੜ੍ਹੀ ਜਿਹੀ।
ਤੇ ਬਾਈ ਕਿਆ ਹਾਲ ਆ ਮੇਰੇ ਇੱਕ ਭਰਾਵਾਂ ਦਾ kabutar ਦਾ? ਠੰਡ ਆ ਬਾਈ।
ਹਾਂ।
ਠੀਕ ਆ ਨਾ?
ਠੰਡ ਪੂਰੀ ਆ ਬਾਈ, ਐਨ ਫੁੱਲ ਜੋਰਾਂ ਨਾਲ ਆਪਣੇ ਜਾਨਵਰ ਵੀ।
ਬਚਾ ਕੇ ਰੱਖਿਆ ਕਰੋ ਆਪਣੇ।
ਹਾਂ, ਸਹੀ ਗੱਲ ਹੈ।
ਬਸ ਉਹਤੇ ਬਾਅਦ ਤਾਂ ਫਿਰ ਹੁਣ
ਹਾਂ, ਲਾਸਟ ਫਰਵਰੀ ਜਾਂ ਮਾਰਚ ਵਿੱਚ ਤਾਂ ਲੱਗ ਜਾਂਦੇ, ਮਤਲਬ ਧੁੱਪ ਜੀ ਨਿਕਲਣ ਵਧੀਆ, ਮੋਸਮ ਵਧੀਆ ਹੋ ਜਾਂਦਾ ਹੈ।
ਉਡਾਈਆਂ ਹੋਣ ਲੱਗ ਜਾਣੀਆਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਯਾਰ ਮੇਰਾ ਵੀਰ, ਪਹਿਲਾਂ ਪਹਿਲਾਂ ਵੈਰੀ ਨੂੰ ਸੱਦਾ ਨਾ ਦਿਓ ਛੇਤੀ, ਜੇਕਰ ਕਈਆਂ ਦੇ ਪਹਿਲਾਂ ਹੀ ਉਡਣ ਲੱਗ ਜਾਂਦੇ।
ਸਹੀ ਗੱਲ ਆ ਭੈਣ, ਅਸੀਂ ਆਪ ਖਰਾਬ ਕਰ ਲਏ ਏਦਾਂ ਹੀ ਪਹਿਲਾਂ ਪਿਛਲੇ ਸਾਲ।
ਕਿਆ ਹੋਇਆ, ਸਭ ਤੋਂ ਪਹਿਲਾਂ ਕਿਉਂਕਿ ਮੂਹਰੇ ਪੜਦੀ ਸਾਰੇ ਪਿੰਡ 'ਚ ਘਰ ਆਪਣਾ ਹੀ ਆਂਦਾ ਮੂਹਰੇ kabutar ਵਾਲੇ ਦਾ ਪਹਿਲਾਂ, ਤੇ ਬਾਕੀ kabutar ਵਾਲੇ ਸਾਰੇ ਪਿੱਛੇ ਆ।
ਹਾਂ, ਪਿੰਡ 'ਚ।
ਹਾਂ, ਤੇ ਇੱਥੇ ਸ਼ੁਰੂਆਤ ਹੋ ਗਈ ਬਾਈ kabutar ਦੀ, ਬੱਚੇ ਕੱਢੇ, ਉਹ ਆ ਗਈ, ਲੈ ਗਈ, ਇੱਕ ਦੋ ਵਾਰ ਲੈ ਗਈ। ਬਹੁਤੇ ਬਾਅਦ ਤਾਂ ਕਹਿੰਦੇ ਜਿਹੜਾ ਵੀ ਆਏ ਮੁੱਠੀ ਨਹੀਂ ਮਾਰ ਦਿੰਦੀ ਕਿਸੇ kabutar ਦੀ, ਉੱਥੇ ਜਰੇ ਆ ਜਾਂਦੀ ਸੀ। ਹਾਂ, ਬਹੁਤ ਉਹ ਸੀਜ਼ਨ ਮੈਂ ਬਹੁਤ ਝੱਟ ਪਾਈ ਉਹਨੂੰ।
ਸਹੀ ਆ।
ਇਹਨੂੰ ਪਾਵੀ ਬਾਈ ਜ਼ਿਆਦਾ ਜ਼ਿਆਦਾ ਧੁੱਪ ਹੋਵੇ ਪੂਰੀ, ਜਰੜ ਆਵੇ।
ਹਾਂ, ਅਪ੍ਰੈਲ 'ਚ ਕੱਢੇ ਯਾਰ, ਲਾਸਟ ਅਪ੍ਰੈਲ 'ਚ ਜਾ ਕੇ ਕੱਢ ਲਵੇ।
ਹਾਂ।
ਕਿ ਨਹੀਂ ਮਾਰੇ, ਉਹ ਜਿਹੜੀਆਂ ਪਹਿਲੀਆਂ ਬਾਜ਼ੀਆਂ ਹੁੰਦੀਆਂ ਉਹਦਾ ਸਵਾਦ ਵੀ ਨਹੀਂ ਆਉਂਦਾ ਹੈਗਾ। 15 15 20 20 kabutar ਰਹਿ ਜਾਂਦੇ ਮੈਂ।
ਬਣਦਾ ਵੀ ਕੁਛ ਨਹੀਂ ਉਹ 'ਚ।
ਨਾ ਨਾ, ਬਣਦਾ ਹੀ ਆ, ਨਾਲੇ ਦਿਹਾੜੀ ਵੀ ਖਰਾਬ ਹੁੰਦੀ ਬੰਦੇ ਦੀ, ਕੋਈ ਫਾਇਦਾ ਨਹੀਂ ਹੈਗਾ। ਚਲੋ ਜਿੱਦਾਂ ਅਗਲੇ, ਹਰੇਕ ਬੰਦੇ ਦਾ ਆਪਣਾ ਆਪਣਾ ਮਨਸ਼ਾ ਏ। ਕੋਈ ਬੰਦੇ ਨੇ ਚੈੱਕ, ਹੁਣ ਜਿਕਣਾ ਕਈ ਨੇ ਬੱਚੇ ਬੁੱਚੇ ਨਵੇਂ ਨਵੇਂ ਚੈੱਕ ਚੁੱਕ ਵੀ ਕਰਨੇ ਹੁੰਦੇ ਆ, ਫਿਰ ਉਹਨਾਂ ਦੇ ਨਾਲ ਚਲਾਏ ਸਾਲੇ ਚੈੱਕ ਚੁੱਕ ਜੇ ਹੋ ਜਾਂਦੇ ਆ ਜਿਹੜੇ ਨਵੇਂ ਨਵੇਂ ਹੁੰਦੇ ਆ। ਹੋਰ ਤਾਂ ਕੁਛ ਨਹੀਂ। ਬਾਕੀ ਮੌਸਮ ਬਾਈ ਫੁੱਲ ਖਰਾਬ ਆ।
ਤੇ ਮੈਂ ਜਿਵੇਂ ਨਾ ਹੁਣ ਬਾਜ਼ੀਆਂ ਦੇ ਵਿੱਚ ਨਾ ਦੇਖੀ ਤੂੰ, ਐਂਟਰੀਆਂ ਬੜੀਆਂ ਬੜੀਆਂ ਹੋਣ ਲੱਗ ਗਈਆਂ ਬਹੁਤ ਜ਼ਿਆਦਾ।
kabutar ਹੁਣ ਬਾਹਰ ਵੀ ਨਹੀਂ ਛੱਡਦੇ ਤਾਂ ਹੀ ਆਪਾਂ।
ਛੋਟੀਆਂ ਚਾਹੀਦੀਆਂ। ਇੰਨੀਆਂ ਬੜੀਆਂ ਤੇ ਯਾਰ ਪਤਾ ਕਿਆ, ਹਰੇਕ ਬੰਦਾ ਦੇਖ ਸ਼ੌਕ ਲੈਂਦਾ। ਪਰ ਕਈਆਂ ਦੇ ਵਿੱਚ ਐਂ ਵੀ ਆ ਵੀ ਜ਼ਿਆਦਾ ਕਹਿੰਦੇ ਇਕੱਠੇ ਹੋ ਜਾਂਦੇ ਆ। ਉਹ ਤਾਂ ਯਾਰ ਆਪਣੇ ਹੱਥ ਵਿੱਚ ਹੁੰਦਾ ਐਂਟਰ ਕਰਨੇ ਵੀ ਇੰਨੇ ਕਰਨੇ ਅਸੀਂ। ਠੀਕ ਆ ਨਾ?
ਆਹੋ, kabutar ਘੱਟ ਚਾਹੀਦੇ ਆ ਐਂਟਰ, ਘੱਟੋ ਘੱਟ 80 ਬਸ 100 ਕੁ kabutar ਜ਼ਿਆਦਾ ਤੋਂ ਜ਼ਿਆਦਾ, ਬਸ ਉਹ ਤੋਂ ਵੱਧ ਨਾ ਹੋਵੇ। ਉੱਥੇ ਭੈਣ ਚੋ ਅਸੀਂ ਬਾਜੀ 'ਚ ਪੰਗਾ ਲੈ ਲਿਆ ਬਾਈ, 300 kabutar, 300 ਪਲੱਸ ਏ ਦਾ ਉੱਥੇ, 328 ਪਤਾ ਨਹੀਂ ਕਿੰਨੇ, ਓਹੋ ਰੱਬਾ ਓਏ। ਆਪਣੇ ਪਰਾਏ ਦਾ ਪਤਾ ਹੀ ਨਾ ਲੱਗੇ ਬਾਈ, ਲੋਕ ਆਪਣੇ kabutar ਵੀ ਨਹੀਂ ਲੈ ਕੇ ਗਏ ਹੈਗੇ। ਹਾਂ, ਨਿਆਣੇ, ਛੋਟੇ ਛੋਟੇ ਨਿਆਣੇ ਚੱਕੀ ਫਿਰੇ, 10-10, 15-15 kabutar ਚੱਕ ਚੱਕ ਕੇ ਲਿਆਉਂਦੇ ਤੇ ਨਿਆਣੇ। ਉਹ ਕੋਈ ਆਪਣਾ ਲੈ ਕੇ ਵੀ ਨਹੀਂ ਤਾਂ ਜਾਂਦਾ। ਉਹ ਬਾਈ ਉਹ ਮਿੰਨਤਾਂ ਕਰੇ ਉਹ ਮੈਕ ਚ ਨੂੰ, ਉਹ ਬਾਈ ਆਪਣੇ ਆਪਣੇ ਲੈ ਕੇ ਜਾਈ ਜਾਓ, ਕਈ ਤਾਂ ਲੈ ਕੇ ਵੀ ਨਹੀਂ ਗਏ ਹੈਗੇ, ਛੱਡ ਛੁੱਡ ਗਏ। ਘਸਮਾਣੇ ਪੈ ਗਿਆ ਉੱਥੇ ਤਾਂ, ਭੈਣ ਚੋ ਪਤਾ ਹੀ ਨਹੀਂ ਲੱਗਿਆ ਹੈਗਾ ਕਿਹਦਾ ਏ। ਉਹ ਬਾਅਦ ਚ ਜਿਹੜਾ ਆਹ ਤੇ ਆਪਣੇ ਜਿਹਨੇ ਲਾਈਵ ਕਰੀ ਤੀ, ਉਹ ਵੀ ਕਹਿੰਦਾ ਬਾਈ ਜੇ ਤੁਸੀਂ ਮੈਨੂੰ ਦੱਸ ਦਿੰਦੇ ਨਾ ਵੀ ਇੰਨੇ kabutar ਹੋਣੇ, ਕਹਿੰਦਾ ਮੈਂ ਤੁਹਾਡੀ ਲਾਈਵ ਨਹੀਂ ਤੀ ਕਰਨੀ ਹੈਗੀ। ਘਸਮਾਣ ਪੈਂਦਾ ਯਾਰ ਐਂ, ਫਾਇਦਾ ਕੋਈ ਨਹੀਂ ਹੈਗਾ।
ਕਿਹਦਾ ਨਾਂ ਲਵੇ, ਕਿਆ ਦੱਸੇ ਉਹ।
ਸਾਰੀ ਦਿਹਾੜੀ ਐਂ ਚੱਲੀ ਗਿਆ।
ਹਾਂ।
ਬਹੁਤ ਘਸਮਾਣ ਪਿਆ ਉੱਥੇ, ਫਾਇਦਾ ਹੀ ਨਹੀਂ ਕੋਈ ਹੈਗਾ ਇਦਾਂ ਕਹਿੰਦੇ। ਤਾਂ ਕਰਕੇ ਚਾਚਾ ਆਇਆ ਤਾਂ?
ਹਾਂ, ਕੱਲ੍ਹ ਆਇਆ ਤਾ ਭਾਵੇਂ ਮਾੜਾ ਜਿਹਾ।
ਆ ਹੁਣ ਆਇਆ ਤਾਂ ਮੈਨੂੰ ਲੱਗਦਾ ਮੋਟਰਸਾਈਕਲ ਪਰ।
ਹੁਣ?
ਹਾਂ।
ਆਹੋ, ਥੱਲੇ ਤੇ ਮੁੜ ਗਿਆ ਤਾ ਹੁਣ।
ਕੰਮ ਲਾ ਲਿਆ ਉਹਨੇ?
ਕੰਮ ਲਾਇਆ ਵੀ ਨਾਲੇ ਕੰਮ ਅੱਜ ਮੀਂਹ ਕਰਕੇ 3 ਦਿਨ ਤੱਕ ਘਰੇ ਰਹੇ ਆ। ਤੇ ਅੱਜ ਸਮਾਂ ਚੱਲੇ ਆ। ਤੇ ਮੈਂ ਵੀ ਹੁਣ ਮੈਨੂੰ ਆਏ ਹਾਂ, ਮੇਰੀ ਵੀ ਇੱਕ ਬਹਿਸ ਹੋ ਗਈ ਇੱਕ ਬੰਦੇ ਕੇ ਸਾਜਰੇ ਅੱਜ।
ਤਾਂ ਪਿੰਡ ਚ ਲਾਇਆ ਵਾ?
ਉਹ ਯਾਰ ਕੰਮ ਨਹੀਂ ਕਰਦਾ, ਕਹਿੰਦਾ ਫਲਾਣਾ। ਮੈਂ ਕਿਹਾ ਗੱਲ ਸੁਣੋ ਮੇਰੀ, 3 ਦਿਨ ਮੀਂਹ ਤਾਂ ਪੈਂਦਾ ਤਾਂ ਮੈਂ ਕਿਹਾ ਕੰਮ ਕਿੱਕਣਾ ਕਰਦਾ।
ਹਾਂ, ਹੁਣ ਮੀਂਹ ਕਿ ਹੁਣ ਮੀਂਹ 'ਚ ਕੰਮ ਕਰਨਾ ਭੈਣ ਚੋ, ਸਾਰੀ ਦਿਹਾੜੀ ਤਾਂ ਮੀਂਹ ਪਈ ਜਾਂਦਾ। ਉਹ ਲੋਕ ਸਬਰ ਵੀ ਨਹੀਂ ਕਰਦੇ ਯਾਰ, ਬੁਰਾ ਹਾਲ ਆ।
ਬਾਹਰ ਵਿਹੜੇ ਦੇ ਵਿੱਚ ਕੰਮ ਹੋਵੇ, ਹੈਂ, ਉੱਥੇ ਹੁਣ ਤੈਨੂੰ ਪਤਾ ਮੀਂਹ ਪੈਂਦਾ। ਤੇ ਬਾਕੀ ਆਪਣੇ
ਜਿਕਣਾ ਹੁਣ kabutar ਸਾਲੇ ਇਕੱਠੇ ਜਿਹੇ ਹੋਈ ਬੈਠੇ ਰਹਿੰਦੇ ਬਾਈ, ਫਿਰ ਉਹਨਾਂ ਨੂੰ ਕੋਈ ਦੇਣੇ ਦਾ ਕੋਈ ਹੁਣ ਕਿਆ ਦੇਣਾ ਚਾਹੀਦਾ। ਜਿਕਣਾ ਸਾਲੇ ਕਈਆਂ ਦੇ ਮੈਨੂੰ ਫੋਨ ਆ ਜਾਂਦੇ ਆ। ਇੱਕ ਉਹ ਬਾਈ ਆਪਣਾ ਨਾਲ ਜਿਹੜਾ ਜੁੜਿਆ ਵਾ, ਉਹ ਵੀ ਮੈਨੂੰ ਪੁੱਛਦਾ, ਕਹਿੰਦਾ ਯਾਰ ਇਕੱਠੇ ਜਿਹੇ ਹੋ ਕੇ ਬੈਠੀ ਜਾਂਦੇ ਸਾਲੇ, ਪਤਾ ਨਹੀਂ ਕਿਆ ਹੈ, ਠੰਡ ਕਰਨ।
ਇਕੱਠੇ ਵੀ ਠੰਡ ਲੱਗਦੀ ਨਾ, ਉਹ ਤਾਂ ਬਹਿੰਦੇ ਆ ਉਹ। ਇਹਨਾਂ ਨੂੰ ਇਲਾਇਚੀ, ਬੜੀ ਇਲਾਇਚੀ ਬਹੁਤ ਗਰਮ ਆ। ਇਹ ਸੁੰਢ ਹਰ ਬੜੀ ਇਲਾਇਚੀ ਹੈ ਜਿਹੜੀ, ਇਹਨਾਂ ਨੂੰ ਪਾਣੀ ਚ ਉਬਾਲ ਕੇ ਦੇ ਦਿਓ ਇਹਨਾਂ ਨੂੰ ਬਸ।
ਅੱਛਾ।
ਲੋੜੇ ਜਾਂ ਸ਼ਹਿਦ ਪਾ ਕੇ ਦੇ ਦਿਓ।
ਠੀਕ ਆ, ਠੀਕ ਆ, ਠੀਕ ਆ। ਲਓ ਜੀ ਬਾਈ, ਆ ਬੈਠੇ ਆ ਆਪਣੇ ਜਾਨਵਰ, ਹਨਾ?
ਹਾਂ।
ਆ ਸਾਰੇ ਆਪਣੇ ਬੱਚੇ ਹੀ ਬੈਠੇ ਆ ਬਾਈ, ਇਹ ਸਾਰੇ ਫਿਰਦੇ ਆ, ਨਜ਼ਾਰੇ ਲੈ ਰਹੇ ਆ।
ਚੱਲ ਠੀਕ ਆ, ਕੋਈ ਨਾ।
ਉੱਧਰੋਂ ਤਾਂ ਬੰਦ ਜਿਹਾ ਕਰਤਾ ਹਵਾ ਹੁਵਾ ਤੇ ਆਦਾ ਉੱਧਰ ਵੀ ਲਾਏ ਹੋਏ, ਉੱਧਰ ਜੋੜੇ ਆ ਬਾਈ, ਸਾਡਾ ਜੋੜਿਆਂ ਵਾਲਾ ਖੁੱਡਾ ਏ। ਆ ਬੱਲਮ ਲਾਇਆ ਵਾ ਉੱਧਰ ਪੱਕਾ ਹੀ, ਉੱਧਰ ਸਾਡੇ ਜੋੜੇ ਬੈਠੇ ਆ। ਇਹ ਬੱਚੇ ਆ ਸਾਡੇ ਅਲੱਗ ਕੱਢੇ ਵੇ ਅਸੀਂ। ਸਾਰੇ ਬੈਠੇ ਆ ਬਾਈ, ਨਜ਼ਾਰੇ ਲੈ ਰਹੇ ਆ ਆਪਣਾ।
ਠੀਕ।
ਲਓ ਜੀ ਬਾਈ, ਆਹ ਇੱਕ ਸਾਡੇ ਕੋਲ ਸੁਰਖੀ ਕਬੂਤਰੀ ਆ, ਉਹਨੇ ਬੱਚੇ ਕੱਢੇ ਆ। ਕਬੂਤਰ ਕਿਹੜਾ ਲਾਇਆ ਵਾ ਉਹਦੇ ਨਾਲ? ਹੈਂ?
ਕਬੂਤਰ ਆਹੀ ਆ, ਇੱਕ ਬਣਿਆ ਹਜੇ ਬੱਚਾ।
ਇਹਦਾ ਇੱਕੇ ਹਲੇ?
ਹਾਂ, ਇੱਕ ਆਂਡਾ ਖਰਾਬ ਹੋ ਗਿਆ ਇਹਦਾ।
ਅੱਛਾ।
ਲਾਲ ਚੀਨਾ ਇਹ।
ਠੀਕ ਆ, ਠੀਕ ਆ। ਸੁਰਖੀ ਕਬੂਤਰੀ ਬਾਈ ਸਾਡੇ ਕੋਲ, ਉਹਦਾ ਬੱਚਾ ਇਹ। ਇੱਕੇ ਆ, ਹੈਂ? ਠੀਕ ਆ, ਠੀਕ ਆ। ਪਹਿਲਾਂ ਤਾਂ ਨਹੀਂ ਉਹਨੇ ਉਹ ਕਰਿਆ?
ਹੈਂ?
ਪਹਿਲਾਂ ਬੱਚੇ ਹੈਗੇ ਆਪਣੇ ਕੋਲ, ਉਦੋਂ ਬਣੇ ਹੋਏ ਆ ਕਿ ਨਹੀਂ?
ਪਹਿਲਾਂ ਤਾਂ ਉਹਦਾ ਇੱਕੋ ਤਾ। ਹਾਂ।
ਪਹਿਲਾਂ ਵੀ ਇੱਕੇ ਬੱਚਾ ਵਾ?
ਹਾਂ, ਹੁਣ ਆ ਤਾਂ ਹੀ ਤਾਂ ਲੈ ਕੇ ਆਇਆ ਤਾ।
ਅੱਛਾ।
ਔਰ ਉਹ ਕੌਂਕੇ ਵਾਲਾ ਕਹਿੰਦਾ ਕੱਲ੍ਹ ਮੈਨੂੰ, ਕਹਿੰਦਾ ਕੋਈ ਨਾ ਤੂੰ ਲੈ ਲੈ, ਕਹਿੰਦਾ ਹਲੇ।
ਹਾਂ। ਅੱਛਾ।
ਮੁੰਡੇ ਦਾ ਉਹਦਾ ਹੀ ਜੋੜਾ ਤਾ ਨਾ ਇਹ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਹਰ ਆਉਣੇ ਨੂੰ ਕਰਦੇ, ਬਾਹਰ ਨਹੀਂ ਆਉਣਾ ਓਏ।
ਅੰਦਰ ਬਹਿ ਜਾ ਸਾਲਿਆ।
ਬਹਿ ਜਾ, ਬਹਿ ਜਾ ਸਾਲੇ, ਆਰਾਮ ਨਾਲ ਟਿਕ ਕੇ। ਬਿੰਦੂ ਨੇ ਲੈ ਲਏ ਉਹਦੇ ਡੱਬੀ ਦੇ ਬੱਚੇ, ਬਿੰਦੂ ਨੇ ਤਾਂ ਲੈ ਲਏ, ਹਨਾ?
ਕਿਹੜੇ ਬਿੰਦੂ ਨੇ?
ਬਿੰਦੂ ਜੋ ਨੇ, ਪੇਂਟਰ ਨੇ।
ਹੈਂ?
ਬਿੰਦੂ ਨੇ, ਪੇਂਟਰ ਨੇ।
ਹਾਂ, ਹਾਂ, ਲੈ ਲਿਆ ਉਹਨੇ।
ਕਹਿੰਦਾ ਤਾਂ
ਤੇ ਆਪਣੇ ਕੋਲ ਹੈਗੇ ਆ ਬਸ, ਇੰਨੇ ਕਿਆ ਕਰਨੇ ਹੁਣ ਜ਼ਿਆਦਾ, ਉੱਧਰ ਵੀ ਬਹੁਤ ਪਲ ਜਾਣੇ ਆ।
ਆਹੋ, ਬੱਚੇ ਤਾਂ ਬਥੇਰੇ ਆ ਹੁਣ, ਛੱਡੀ ਜਾਉਂਗੇ ਰਲ ਮਿਲ ਕੇ।
ਜ਼ਿਆਦਾ ਦੀ ਕੇਅਰ ਵੀ ਨਹੀਂ ਹੁੰਦੀ।
ਬਿੰਦੂ ਉਹਦੇ ਕੋਲ ਵੀ ਹੈਗੇ ਨਾ, ਫਿਰ ਚਾਚੇ ਕੋਲ ਵੀ ਹੈਗੇ ਹੁਣ ਸੋਹਣੇ।
ਹਾਂ, ਇੰਨੇ ਕਿਆ ਕਰਨੇ ਆ।
ਹਾਂ।
ਚਾਚੇ ਕੀ ਨਹੀਂ ਕਢਾ ਲੂੰਗੇ।
ਛੱਡ ਵੀ ਨਹੀਂ ਹੁੰਦੇ ਫਿਰ ਯਾਰ।
ਦੇਖਭਾਲ ਵੀ ਹੁੰਦੀ ਇੰਨੀ।
ਦੇਖਭਾਲ ਵੀ ਕਰਨੀ ਔਖੀ ਹੋ ਜਾਂਦੀ ਹੈ ਫਿਰ, ਸਹੀ ਗੱਲ ਆ।
ਬੰਦਾ ਛੱਡਣਾ ਪੈਂਦਾ ਹੁਣ ਜਿਹੜੇ ਸਪੈਸ਼ਲ ਫਿਰ।
ਹਾਂ, ਹੁਣ ਤਾਂ ਚੱਲ ਆਏ ਆ, ਹੁਣ ਕਰੀ ਜਾਂਦੇ ਮਾੜਾ ਮੋਟਾ ਰਲ ਮਿਲ ਕੇ, ਨਹੀਂ ਸਾਲਾ ਔਖਾ ਹੋ ਜਾਂਦਾ।
ਸਾਡੇ ਨਿਆਣੇ ਨਾ ਜਿਹੜੇ ਛੋਟੇ ਆ, ਹੁਣ ਚੂਲਾ ਚੂਲਾ ਜਿਹਾ ਕੱਲ੍ਹ ਆਉਣ ਲੱਗਿਆ। ਮੈਂ ਗੱਲ ਸੁਣ ਮੇਰੀ, ਮੈਂ ਕਿਹਾ ਤੂੰ ਸਾਲਾ ਸੀਜ਼ਨ ਦਾ ਡੱਡੂ ਆ। ਹੈਂ, ਮੈਂ ਕਿਹਾ ਹੁਣ ਤੂੰ ਆਉਣ ਲੱਗ ਗਿਆ। ਮੈਂ ਕਿਹਾ ਜੱਦਾ ਕਿੱਥੇ ਤਾ? ਮੈਂ ਕਿਹਾ ਹੁਣ ਤੂੰ ਫਲ ਖਾਣ ਆਉਣ ਲੱਗ ਗਿਆ, ਹੈਂ। ਮੈਂ ਕਿਹਾ ਹੁਣ ਨਾ ਆਈਂ, ਮੈਂ ਕਿਹਾ ਜੇ ਨੱਠ ਜਾ। ਮੈਂ ਕਿਹਾ ਕੋਈ ਬਾਜ਼ੀਆਂ ਬੂਜ਼ੀਆਂ ਨੂੰ ਨਹੀਂ ਆਉਣਾ। ਕਹਿੰਦਾ ਮੈਂ ਤਾਂ ਬੱਸ ਚੜ੍ਹ ਕੇ ਆ ਜਾਣਾ। ਸਾਲਾ ਢੀਠ ਆ ਉਹ।
ਸਾਲਾ ਬਹੁਤ ਹਰਾਮੀ ਆ ਉਹ। ਉਹਨੂੰ ਸਾਲਾ ਨੂੰ ਸ਼ੌਂਕ ਆ, ਸਾਲਾ ਊਂ ਨਹੀਂ ਆਉਂਦਾ ਜਾਂ ਲੋੜ ਹੁੰਦੀ ਆ। ਹੁਣ ਜਿਕਣਾ ਦੇਖਣਾ ਪਿੱਛੇ ਕਬੂਤਰ ਦਾਣੇ ਦੂਣੇ, ਸਾਲੇ ਉਡਾਉਂਦੇ ਵੀ ਨਹੀਂ ਹੈਗੇ ਘਰਾਂ ਬੈਠ ਕੇ। ਇਹਨਾਂ ਤੇ ਬਸ ਬਾਜੀ ਦੀ ਤੋੜ ਅੱਗ ਲੱਗੀ ਜਾਂਦੀ ਸਾਲਿਆਂ ਦੇ ਅੱਗ, ਵੀ ਬਾਜੀ ਨੂੰ ਜਾਈਏ ਅਸੀਂ, ਬਾਜੀ ਨੂੰ ਲੈ ਜਾਈਏ, ਲੈ ਜਾਵੇ ਸਾਨੂੰ ਕੋਈ।
ਹਾਂ।
ਬਾਜੀ ਦਾ ਸਾਲੇ ਬੱਸ ਚੜ੍ਹ ਕੇ ਵੀ ਆ ਜਾਂਦੇ ਕੁੜੀ ਚੋਦ ਦੇ। ਇਹੋ ਜਿਹੇ ਇਹ।
ਸਾਡੀ ਕਲਾਸ ਲਾਈ ਹੈ।
ਹੈਂ?
ਹਾਂ।
ਅੱਛਾ।
ਮੈਂ ਕਿਹਾ ਸਾਲਾ ਤੂੰ ਕਿਆ ਕਰਦਾ ਹੁੰਦਾ? ਕਹਿੰਦਾ ਲੈ ਬਾਈ, ਕਹਿੰਦਾ ਹੁਣ ਆਊਂਗਾ, ਕਹਿੰਦਾ ਪੱਕਾ। ਮੈਂ ਕਿਹਾ ਚੱਲ ਦੇਖਦੇ ਹਾਂ ਹੁਣ ਵੀ।
ਠੀਕ ਆ। ਉਦਣ ਫਿਰ ਗਏ ਅਸੀਂ ਯੂਪੀ ਵੀ ਜਾ ਆਏ, ਫਿਰ ਉਹਦਾ ਵੀ ਲਾਇਆ ਏ ਉਲਾਂਭਾ।
ਆਹੋ, ਆਹੋ।
<laughs> ਯੂਪੀ ਜਾ ਆਏ ਅਸੀਂ ਬਾਈ, ਯੂਪੀ ਵੀ ਘੁੰਮ ਕੇ ਆਏ ਤੇ ਮੈਂ ਯਾਰ ਚਾਚਾ ਯਾਰ ਬਿੰਦੂ ਬਾਈ, ਬਾਈ ਕੋਲ ਤਾਂ ਟਾਈਮ ਹੈ ਨਹੀਂ ਤਾਂ ਅਸੀਂ ਜਾ ਆਏ। ਉਹ ਯਾਰ ਉਹ ਵਿਚਾਰੇ ਦਾ ਚਲੋ ਕਹੀ ਜਾਂਦਾ ਨਾ, ਕਹਿੰਦਾ ਯਾਰ ਆ ਕੇ ਜਾਓ ਬਾਈ, ਆ ਕੇ ਜਾਓ। ਮੈਂ ਕਿਹਾ ਚੱਲ ਯਾਰ ਤੇਰਾ ਵੀ ਉਲਾਂਭਾ ਲਾ ਏ ਆਉਂਦੇ ਆ। ਤੇ ਇਹਨੂੰ ਮਿਲ ਕੇ ਆਏ, ਘੁੰਮ ਕੇ ਆਏ ਉਹਦੇ ਕੋਲ।
ਨਾਲ ਬਿੰਦੂ ਪੇਂਟਰ ਵੀ ਗਿਆ ਤਾ।
ਬਿੰਦੂ ਪੇਂਟਰ, ਮੈਂ, ਚਾਚਾ, ਤਿੰਨੇ ਤੇ ਅਸੀਂ। ਭੈਣ ਚੋ, ਆਇਆ ਤਾਂ ਨਜ਼ਾਰਾ ਬਹੁਤ, ਪਰ ਸਾਲਾ ਟਾਈਮ ਬਹੁਤ ਲੱਗਦਾ ਬਾਈ ਜਾਣ ਨੂੰ। ਉਹਦਾ ਉਹ ਸਹਾਰਨਪੁਰ ਤੇ ਅੱਗੇ।
ਹੋਣੇ ਬੈਠੇ।
ਹੋਰ ਇੱਕ ਸਾਲੀ ਸਾਡੀ ਟ੍ਰੇਨ ਲੰਘ ਗਈ।
ਅੱਛਾ।
ਟ੍ਰੇਨ ਲੰਘ ਗਈ।
ਬੱਸਾਂ ਮਾ ਗਏ ਆ?
ਹਾਂ, ਜਾਂਦੇ ਹੋਏ ਅਸੀਂ ਬੱਸ 'ਚ ਗਏ, ਟ੍ਰੇਨ ਲੰਘ ਗਈ ਤੀ ਯਾਰ।
ਅੱਛਾ।
ਟ੍ਰੇਨ ਲੰਘ ਗਈ, ਭੈਣ ਚੋ ਬੱਸ 'ਚ ਪੰਗਾ ਪੈ ਗਿਆ, ਫਿਰ ਬੱਸ 'ਚ ਜਾਣਾ। ਮੈਂ ਕਿਹਾ ਹੁਣ ਚਾਚਾ ਕਹਿੰਦਾ ਮੁੜਨਾ ਵੀ ਨਹੀਂ ਹੈਗਾ। ਮੈਂ ਕਿਹਾ ਚਲੋ ਫਿਰ ਬੱਸਾਂ ਪਰੇ, ਬੱਸ ਪਰੇ ਗਏ ਫਿਰ ਅਸੀਂ। ਬੜਾ ਔਖਾ ਆਇਆ ਲੱਗ ਗਿਆ ਸਾਡਾ 350-300 ਰੁਪਇਆ ਲੱਗਿਆ ਚੰਡੀਗੜ੍ਹ ਤੇ। ਹਾਂ, ਸਿੱਧੀ ਚੰਡੀਗੜ੍ਹ ਤੇ 17 ਤੇ ਉਹਦੇ ਪਿੰਡ ਖਤੌਲੀ।
ਧੌਲੀ ਖਾਸਾ ਬੜਾ ਸ਼ਹਿਰ ਆ। ਫਿਰ ਉੱਥੇ ਦੇ ਟ੍ਰੇਨ ਮਿਲਦੀ ਆ ਉੱਥੇ ਟ੍ਰੇਨ। ਫਿਰ ਜਾਂ ਅਸੀਂ ਆਏ ਉੱਧਰ ਤੇ 10:30 ਵਜੇ ਰਾਤ ਨੂੰ ਟ੍ਰੇਨ ਚੜ੍ਹੀ ਅਸੀਂ ਉੱਥੇ ਤੇ। ਉਹ ਅੰਬਾਲੇ ਆ ਗਈ, ਅੰਬਾਲੇ ਤੇ ਟ੍ਰੇਨ ਲੱਤੀ ਰੋਪੜ। kabutar ਉਹਦੇ ਕੋਲ ਵੀ ਵਧੀਆ ਹੈ। ਬੰਦੇ ਠੀਕ ਆ ਯਾਰ, ਬੰਦਿਆਂ ਨੇ ਬੜੀ ਬੜੀ ਇੱਜ਼ਤ ਕਰੀ ਆ, ਵਧੀਆ ਬੰਦੇ, ਵਧੀਆ ਠੀਕ ਆ। ਹਾਂ, ਵਧੀਆ ਏ।
ਤੇ kabutar ਬਾਈ ਹੁਣ ਧੁੱਪਾਂ ਪਵੇ ਬਸ, ਜਾਲਾਂ ਜੂਲਾਂ ਨੂੰ ਕੱਢਣਾ ਸ਼ੁਰੂ ਕਰੀਏ।
ਹਾਂ, ਧੁੱਪ ਧੱਪ ਲਵਾਏ ਕਰੀਏ। ਸਹੀ ਗੱਲ ਆ।
ਨਹੀਂ ਹੋਏ ਉਦਣ ਵੀ ਇੰਨੀ ਚੰਗੀ ਤਰ੍ਹਾਂ।
ਹਾਂ, ਐਂ 2-2 3-3 ਘੰਟੇ ਕੱਢ ਹੋ ਜਾਂਦੇ ਆ। ਹੁਣ ਜਾਣੀ ਕਿ 3 ਦਿਨ ਹੋ ਗਏ ਬਾਈ, 3 ਦਿਨ ਮੌਸਮ ਐਦਾਂ ਹੀ ਆ। ਦੇਖ ਸਕਦੇ ਆ ਤੁਸੀਂ ਸਾਰੇ ਹਨਾ, ਮੌਸਮ ਬਹੁਤ ਖਰਾਬ ਆ।
ਹਵਾ ਜੀ ਲੱਗੀ ਜਾਂਦੀ, ਪਰ ਵਧੀਆ ਰਹਿੰਦੇ ਸੈੱਟ ਜੇ।
ਹਾਂ।
ਤੇ kabutar ਤੰਦਰੁਸਤ ਰਹਿੰਦੇ।
ਬਸ, ਬਸ, ਬਸ।
ਸਲਾਬ ਜੇ ਮੌਜ ਨੂੰ ਬੁਰਾ ਲੱਗਦਾ ਪੁੱਛਾਂ ਜਿਹੀ ਲਪੇਟ ਕੇ।
ਸਹੀ ਗੱਲ ਆ, ਸਹੀ ਗੱਲ ਆ।
ਹੋਰ ਤਾਂ ਉੜਨੇ ਨੂੰ ਕੁਛ ਨਹੀਂ ਚੱਕਰ।
ਚਲੋ ਖੁੱਲ੍ਹ ਜਾਣਾ ਮੌਸਮ, ਕੋਈ ਨਹੀਂ, ਇੱਕ ਦੋ ਦਿਨ ਦੀ ਉਹ ਗੱਲ ਆ, ਇੱਕ ਦੋ ਦਿਨ ਨੇ ਦੱਸਿਆ ਬਾਈ।
ਅਜੇ ਤਾਂ ਵੈਸੇ ਨਾ ਊਂ ਵੀ ਬਚੇ ਬੁਚੇ ਕਢਾਉਣ ਲੱਗੇ ਵੇ ਲੋਕ। ਹਾਂ, ਜਿਹੜੇ ਹੁਣ ਅੱਗੇ ਆਉਣੇ ਆ 2 ਮਹੀਨੇ, ਫੇਰ ਜ਼ਿਆਦਾ ਲੋੜ ਪੈਂਦੀ ਧੁੱਪ ਧੱਪ ਲਵਾਉਣ ਦੀ।
ਆਹੋ, ਜਾਣੀ ਕਿ ਫਰਵਰੀ ਦੇ ਲਾਸਟ 'ਚ ਜਾਂ ਮਾਰਚ ਵਿੱਚ ਲੱਗ ਜਾਂਦੀ ਧੁੱਪ ਵਧੀਆ ਨਿਕਲਣ, ਮਾਰਚ 'ਚ ਸੈੱਟ ਜਿਹਾ ਹੋ ਜਾਂਦਾ ਮੌਸਮ। ਮੈਨੂੰ ਲੱਗਦਾ ਐਤਕੀ ਪੈਣੀ ਵੀ ਠੰਡ ਜਨਵਰੀ 'ਚ ਆ। ਆਹ ਹੁਣ
ਐਤਕੀ ਨਾ ਮੈਂ ਹੋਰ ਕੰਮ ਕਰਨਾ ਇਹਨਾਂ ਨੂੰ, ਉਹਨਾਂ ਦੀ ਲਾਉਣ ਤੋਂ ਪਹਿਲਾਂ ਨਾ ਉਹਦੇ ਵਿੱਚ ਦਵਾਈ ਚ ਨਲਾਉਣੇ ਆ, ਜਿਹੜੇ ਇਹਦੇ ਪਰਾਂ ਪਰ ਜੀ ਜੂ ਸਭ ਝੜ ਜਾਣ।
ਹਾਂ।
ਪਾਣੀ ਵਿੱਚ ਨਲਾ ਦੇਣੇ, ਪਰ ਝੜ ਦੇਣੇ ਆ।
ਹਾਂ।
ਉਸ ਤੋਂ ਬਾਅਦ ਫਿਰ ਜੂਨਾਂ ਦੀ ਲਾ ਦੇਣੀ ਆ।
ਹਾਂ।
ਬਸ ਬੈਠਣ ਦੇ ਪਹਿਲਾਂ।
ਠੀਕ ਆ।
ਤੇ ਜਿਹੜਾ ਲੱਗਿਆ ਕੋਈ ਬੋਦਾ ਜਿਹਾ ਪਰ ਹੋਇਆ, ਖਿੱਚ ਦੇਣਾ।
ਹਾਂ।
ਜਿਹੜਾ ਨਹੀਂ ਹੋਇਆ, ਉਹਨੂੰ ਵਿੱਚ ਛੱਡ ਦੇਣਾ, ਆਪੇ ਸਾਰਾ ਆ ਜਾਣਾ।
ਠੀਕ ਆ, ਪਹਿਲਾਂ ਨਲਾ ਦੇਣੇ ਆ।
ਹਾਂ।
ਜਿੱਕਣਾ ਪਹਿਲਾਂ ਨਲਾਏ ਤੇ ਆਪਾਂ ਨੇ।
ਹਾਂ, ਇਹਨਾਂ ਨੇ ਜਦ ਤੱਕ ਐਨ ਆਪੇ ਤਸੱਲੀ ਕੇ ਸਾਰਾ ਆ ਜਾਣਾ। ਪੱਟਣੇ ਨਹੀਂ ਹੈਗੇ। ਪੱਟ ਕੇ ਤਾਂ ਯਾਰ।
ਨਾਲੇ ਉਹ ਬਾਈ ਜਿਹੜੀ ਦਵਾਈ ਹੈ ਨਾ ਨਲਾਉਣੇ ਵਾਲੀ, ਚਲੋ ਆਪਾਂ ਹੁਣ ਤਾਂ ਕਾਹਨੂੰ ਦਿਖਾਣੀ, ਆਪਾਂ ਜਦੇ ਦਿਖਾਉਂਗੇ ਜਾਂ ਆਪਾਂ ਨਲਾਉਂਗੇ, ਉਹ ਦਵਾਈ ਬਾਈ ਬਹੁਤ ਕੰਮ ਕਰਦੀ ਆ ਉਹ। ਅਸੀਂ ਇੱਕ ਸਾਲ ਨਲਾਏ ਤੇ, ਪਿਛਲੇ ਸਾਲ ਵੀ ਅਸੀਂ ਘੱਟ ਨਲਾਏ ਤੇ kabutar ਉਹਨਾਂ ਨਾਲ, ਪਰ ਜੀ ਜੂ ਨਹੀਂ ਤੇ ਹੈਗੇ ਸਾਡੇ ਕਬੂਤਰਾਂ ਦੇ, ਐਵੇਂ ਕਹੀਏ ਨਾ। ਬਾਕੀ ਦਵਾਈ ਬੂਟੀ ਲਾਉਂਗੇ ਜਾਂ ਤਾਂ ਫਿਰ ਤੁਹਾਨੂੰ ਸਾਰੀ ਵੀਡੀਓ ਦਿਖਾਉਂਗੇ। ਰੰਗ ਰੁੰਗ ਵੀ ਲਾਉਣਾ ਫਿਰ ਐਤਕੀ, ਰੰਗ ਵਧੀਆ ਲਾਉਣਾ।
ਰੰਗ ਤੋਤਾਪੁਰੀ ਬਣਾਉਣਾ।
ਹੈਂ?
ਤੋਤਾਪੁਰੀ ਅਤੇ ਲਾਲ, ਹਾਂ।
ਲਾਲ। ਲਾਲ ਇਹ ਬਹੁਤ ਚੜ੍ਹਦਾ, ਗੁਲਾਬੀ ਜਿਹਾ ਇਹ ਰੰਗ ਬਹੁਤ ਜ਼ਬਰਦਸਤ ਆ ਇਹ।
ਹੁਣ ਤੱਕ ਤੇ ਲੱਗਿਆ ਹੋਇਆ ਪਿਛਲਾ ਸੀਜ਼ਨ।
ਕੋਈ ਨਹੀਂ, ਐਤਕੀ ਰੰਗ ਲਿਆਉਂਗੇ, ਰੰਗ ਵਧੀਆ ਹੀ ਲਾਉਣਾ ਐਤਕੀ। ਚਾਚੇ ਕਬੂਤਰਾਂ ਨੂੰ ਵੀ ਲਾਉਂਗੇ, ਆਪਣਿਆਂ ਨੂੰ ਵੀ ਲਾ ਦੇਣਾ ਆਪਾਂ ਨੇ। ਬਿੰਦੂ ਬਾਈ ਜੇ ਕਹੂੰਗਾ ਤਾਂ ਠੀਕ ਆ, ਨਹੀਂ ਦੇਖ ਲਾਂਗੇ ਜਿੱਦਾਂ ਵੀ ਲਾਉਣਾ, ਰੰਗ ਵਧੀਆ ਹੀ ਲਾਉਣਾ ਰੰਗ ਐਤਕੀ।
ਸਹੀ ਗੱਲ ਆ।
ਹਾਂ, ਚਲੋ।
ਬਾਈ ਤੁਸੀਂ ਵੀ ਰੰਗ ਰੁੰਗ ਬਾਰੇ ਜਿੱਕਣਾ ਲਾਉਣਾ ਡਿਸਕਸ ਕਰ ਲਿਆ ਕਰੋ। ਠੀਕ ਆ। ਤੇ ਬਾਕੀ ਜੋ ਵੀ ਗੱਲਬਾਤ ਹੁੰਦੀ ਹੈ ਸਾਡੇ ਨਾਲ ਸ਼ੇਅਰ ਕਰ ਲਿਆ ਕਰੋ। ਤੇ ਬਾਈ ਹੁਣ ਨਾ ਜੇ ਸਾਡਾ ਘੱਟੋ ਘੱਟ ਜ਼ਿਆਦਾ ਦੇਖਿਆ ਹੋਊਗਾ, ਸਾਡਾ ਸਬਸਕ੍ਰਾਈਬਰ 5000 ਆ, ਠੀਕ ਆ ਨਾ? ਉਹਦੇ ਵਿੱਚ ਤੁਸੀਂ ਪੂਰੇ ਜੇ ਬੰਦੇ ਕਮੈਂਟ ਨਹੀਂ ਕਰਦੇ ਹੈਗੇ, ਨਾ ਤੁਸੀਂ ਲਾਈਕ ਕਰਦੇ ਆ। ਤੇ ਵੀਡੀਓ ਦੇਖ ਕੇ ਬਸ ਏਦਾਂ ਹੀ, ਕਿਆ ਫਰਕ ਪੈਂਦਾ ਜਿੱਥੇ ਕਮੈਂਟ ਵੀ ਮਾਰ ਦਿਆ ਕਰੋ ਵਿੱਚ ਨੂੰ।
ਹਾਂ, ਜਾਂ ਲਾਈਕ ਨਾ ਬਾਈ, ਸਾਰੇ ਆਪਣਾ ਵਿਚਾਰ ਵੀ ਦੇ ਦਿਆ ਕਰੋ।
ਠੀਕ ਆ ਨਾ? ਉਹਦੇ ਪਤਾ ਕਿਆ ਗੱਲ ਆ?
ਹਰੇਕ ਆਪਣੇ ਹੌਸਲਾ ਜਿਹਾ ਮਿਲ ਜਾਂਦਾ ਸਾਨੂੰ ਵੀ ਵੀਡੀਓ ਬਣਾਉਣ ਦਾ।
ਹਾਂ, ਹੁਣ ਅਸੀਂ ਵੀ ਵੀਡੀਓ ਪਾਉਂਦੇ, ਤੁਹਾਡੇ ਖਾਤਰ ਬਣਾ ਕੇ ਲੈ ਕੇ ਆਉਂਦੇ ਵੀਡੀਓ। ਠੀਕ ਆ ਨਾ? ਤੇ ਸਾਨੂੰ ਵੀ ਥੋੜ੍ਹਾ ਹੌਸਲਾ ਹੋ ਜਾਂਦਾ ਵੀ ਹਾਂ, ਆਪਣੇ ਭਰਾ ਆਪਣੇ ਨਾਲ ਖੜ੍ਹੇ ਆ ਨਾ।
ਸਹੀ ਗੱਲ ਆ, ਸਹੀ ਗੱਲ ਆ।
ਲਾਈਕ ਕਮੈਂਟ ਕਰਨੇ ਵਿੱਚ ਕਿਆ ਹੈ?
ਹਾਂ।
2 ਮਿੰਟ ਲੱਗਦੇ।
ਚਲੋ, ਗਾਹਾਂ ਨੂੰ ਜਿਹਨੂੰ ਵਧੀਆ ਲੱਗਦੀ ਬਾਈ, ਜ਼ਰੂਰ ਕਰਿਆ ਕਰੋ, ਹਨਾ। ਬਾਕੀ ਜਿੱਦਾਂ ਵੀ ਹੈ ਸਾਰਿਆਂ ਨੂੰ।
ਵੀਰੇ ਸਮਾਂ ਠੰਡ ਕਰਕੇ ਐਡਾ ਕੁਛ ਹੈ ਨਹੀਂ ਕਰ ਰਹੇ ਨੇ।
ਹਾਂ, ਚਲੋ ਕੋਈ ਨਹੀਂ।
ਬਾਤਾਂ ਕਰ ਲਈਏ।
ਆਹੀ ਆ।
ਕਰਦੇ ਆ ਸ਼ੁਰੂ ਫੇਰ, ਬਸ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਜਾਵੇ, ਧੁੱਪ ਜਿਹੀ ਹੋ ਜਾਵੇ। ਮੈਂ ਕਿਹਾ ਚਲੋ ਫਿਰ।
ਜਿੱਦਣ ਉਦਣ ਵੀਡੀਓ ਪਾਈ ਆ ਪਹਿਲਾਂ, ਉਹ ਇੱਕ ਕਬੂਤਰੀ ਉੱਡ ਗਈ, ਇੱਕ ਵਾਰੀ ਦਾਣੇ ਪਾਉਣ ਲੱਗਿਆ ਸੀ, ਉਹ ਜਿਹੜੀ ਤੁਸੀਂ ਦੇਖੀ ਆ ਵੀਡੀਓ ਵਿੱਚ, ਉਹ 2:30 ਵਜੇ ਲਾਈ ਰਹੀ ਆ ਕਬੂਤਰੀ ਟਾਂਗੀ ਤੇ।
ਆ ਉਦਣ ਬਹੁਤ ਲੇਟ ਆਈ ਆ।
ਮੈਨੂੰ ਤਾਂ ਉਦਣ ਐਂ ਹੋ ਗਿਆ ਯਾਰ ਬਈ, ਮੈਂ ਕਿਹਾ ਲੈ ਵੀ ਉਹ ਲੰਘ ਜਾਣਾ ਅੱਜ, ਬੈਰੀ ਨੇ ਖਾ ਜਾਣੀ, ਕਿਉਂਕਿ ਉਸ ਤੋਂ ਪਹਿਲਾਂ ਇੱਕ ਖਾ ਲਈ।
ਲਗੜ ਜਿਹੀ ਪੈਂਦੀ ਆ ਨਾ ਸਾਲੀ ਉਹ।
ਹਾਂ।
ਤਾਂ ਕਰਕੇ।
ਵੀ ਨਹੀਂ ਤਾਂ। ਹਾਂ। ਪੇਂਟਰ ਤਾਂ ਨਹੀਂ ਜਾਂਦਾ ਹੈਗਾ?
ਹੈਂ?
ਨਹੀਂ।
ਉਹ ਤਾਂ ਗਿਆ ਹੋਣਾ ਕੰਮ ਨੂੰ।
ਤੇ ਤਾਂ ਕਰਕੇ ਬਾਈ ਥੋੜ੍ਹਾ ਜਿਹਾ ਬਾਹਰ ਕੱਢਣ ਤੇ ਝਿਜਕਦੇ ਆ।
ਹਾਂ, ਚਲੋ ਮੌਸਮ ਖੁੱਲ੍ਹ ਜਾਵੇ, ਕੋਈ ਚੱਕਰ ਨਹੀਂ, ਜਾਲ 'ਚ ਪਾ ਕੇ ਛੱਡ ਦਿਆ ਕਰੂੰਗੇ ਬੱਚੇ ਜਿਹੜੇ ਨਵੇਂ ਆ। ਹਾਂ। ਬਾਕੀ ਕਰਾ ਦੂੰਗੇ, ਜੋੜਿਆਂ ਜਾੜਿਆਂ ਦਾ ਵੀ ਸ਼ੌਂਕ ਕਰਾਇਆ ਕਰੂੰਗੇ ਬਾਈ। ਬਾਕੀ ਉੱਧਰ ਵੀ ਮਾਰਾਂਗੇ ਗੇੜਾ, ਬਿੰਦੂ ਕੋਲ ਵੀ, ਚਾਚੇ ਕੋਲ ਵੀ, ਜੇ ਬਚੇ ਆ ਦਿਖਾਊਂਗੇ ਤੁਹਾਨੂੰ, ਹੈ ਨਾ। ਚਲੋ ਕੋਈ ਨਹੀਂ, ਠੀਕ ਆ ਬਾਈ, ਵੀਡੀਓ ਫਿਰ ਲੰਬੀ ਨਹੀਂ ਕਰਦੇ ਆਪਾਂ ਜ਼ਿਆਦਾ। ਟੌਪਿਕ ਹਲੇ ਕੋਈ ਹੈ ਨਹੀਂ ਗੱਲਬਾਤ ਕੋਈ। ਹਾਂ, ਫਿਰ ਮੌਸਮ ਵੀ ਹਲੇ ਖੁੱਲ੍ਹ ਜਾਵੇ, ਫਿਰ ਧੁੱਪ ਆ ਜਾਵੇ, ਫਿਰ ਬਣਾਵਾਂਗੇ ਵੀਡੀਓ। ਚਲੋ ਠੀਕ ਹੈ ਜੀ।
ਭਰਾ, ਜਿੰਨੇ ਵੀ ਆਪਣੇ kabutarbazi ਵੀਰ ਆ, ਠੀਕ ਹੈ ਨਾ, ਲਾਈਕ, ਕਮੈਂਟ, ਸ਼ੇਅਰ ਕਰਿਓ ਆਪਣੀ ਵੀਡੀਓ ਨੂੰ ਵੀਰਾ, ਠੀਕ ਆ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ, ਧੰਨਵਾਦ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ।